ਉਹਦੇ ਵਾਲੇ ਨੂੰ ਸਭ ਕੁਝ ਪ੍ਰਵਾਨ ਕਰ ਗਿਆ। ਪ੍ਰਵਾਨ ਕਰਨ ਤੋਂ ਬਾਅਦ ਇੱਥੇ ਹੀ ਗੱਲ ਰੁਕੀ ਨਹੀਂ, ਉਦੋਂ ਹੀ ਸਾਡੀਆਂ ਜਥੇਬੰਦੀਆਂ ਨੇ ਕਹਿਣਾ ਸੁਣੀ ਕਰਤਾ ਵੀ ਸਿੰਘ ਸਾਹਿਬ ਜੀ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਗੋਲ ਬਿਸਤਰਾ ਹੋ ਗਿਆ ਤੁਹਾਡਾ, ਪਾ ਲਓ ਰੱਸੀਆਂ, ਹੁਣ ਬਾਦਲ ਕੇ ਤੁਹਾਨੂੰ ਨਹੀਂ ਰੱਖਣਗੇ। ਜਦੋਂ ਕਿਸੇ ਨੂੰ ਬਣਾਉਂਦੇ ਨੇ, ਜਿਵੇਂ ਹੁਣ ਜਿਵੇਂ ਹੁਣ ਤੁਸੀਂ ਸਵਾਲ ਕਰੋਗੇ ਜਿਹੜਾ ਹੁਣ ਮੌਜੂਦਾ ਵੀ ਬਣਿਆ, ਜੇ ਦੋ ਵੱਜ ਕੇ ਪਚਵੰਜਾ ਚੁਰੰਜਾ ਮਿੰਟ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ, ਅੱਜ ਮੀਡੀਆ 'ਚ ਤੁਸੀਂ ਵੀ ਦੇਖ ਰਹੇ ਹੋ, ਮੈਂ ਵੀ, ਕੋਈ ਵਿਧੀ ਵਿਧਾਨ ਨਹੀਂ, ਕੋਈ ਪਰੰਪਰਾ ਨਹੀਂ ਅੱਜ ਤੱਕ, ਚਾਹੇ ਗਿਆਨੀ ਹਰਪ੍ਰੀਤ ਸਿੰਘ ਬਣਿਆ, ਚਾਹੇ ਗੁਰਬਚਨ ਸਿੰਘ ਬਣਿਆ, ਚਾਹੇ ਪਹਿਲਾਂ ਭਾਈ ਰਣਜੀਤ ਸਿੰਘ ਹੋਣੀ ਬਣੇ, ਸਮੁੱਚੀ ਕੌਮ ਨੂੰ ਪਤਾ ਲੱਗਦਾ ਸੀ ਵੀ ਆਹ ਤਰੀਕ ਨੂੰ ਤਾਜਪੋਸ਼ੀ ਆ ਸਿੰਘ ਸਾਹਿਬਾਨਾਂ ਦੀ। ਜੇ ਜਦੋਂ ਸਾਡੀਆਂ ਸੰਪਰਦਾਵਾਂ ਨੂੰ ਪਤਾ ਲੱਗਿਆ, ਨਿਹੰਗ ਜਥੇਬੰਦੀਆਂ ਜਥੇਬੰਦੀਆਂ ਨੂੰ ਪਤਾ ਲੱਗਿਆ, ਗਿਆਨੀ ਬਲ- ਬਲਬੀਰ ਸਿੰਘ ਉਹਨਾਂ ਨੂੰ ਬੁੱਢਾ ਦਲ ਛਿਆਨਵੇਂ ਕਰੋੜੀ, ਉਹਨਾਂ ਨੂੰ ਜਦ ਪਤਾ ਲੱਗਿਆ ਉਹਨਾਂ ਨੇ ਲਲਕਾਰਾ ਮਾਰਤਾ। ਉਹਨਾਂ ਨੇ ਕਹਿਤਾ ਵੀ ਅਸੀਂ ਪਰੰਪਰਾਵਾਂ ਦਾ ਘਾਣ ਨਹੀਂ ਹੋਣ ਦੇਵਾਂਗੇ, ਚਾਹੇ ਜੋ ਕੁਛ ਮਰਜ਼ੀ ਹੋਵੇ, ਅਸੀਂ ਇਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਪਰ ਹੁਣ ਜਾ ਕੇ ਪਤਾ ਨਹੀਂ ਕਿਹੜੀ ਸਾਬਣ ਨਾਲ ਪਰਮਜੀਤ ਸਰ ਨੇ ਉਹਨਾਂ ਨੇ ਤੇ ਇੱਕ ਚੀਮਾ ਇਹਨਾਂ ਦਾ ਸਾਬਕਾ ਮੰਤਰੀ, ਇਹਨਾਂ ਪੰਜ ਸੱਤ ਦਾ ਹੀ ਟੋਲਾ ਇਹ, ਜਿਹੜੇ ਸੁਖਬੀਰ ਨੂੰ ਸਿਸਟਮ 'ਚੋਂ ਬਾਰ-ਬਾਰ ਕੱਢੀ ਜਾ ਰਹੇ ਨੇ, ਜਿਹੜੇ ਹੇਠਾਂ ਨਹੀਂ ਆਉਣ ਦੇ ਰਹੇ ਇਹ ਪਰਿਵਾਰ ਨੂੰ। ਇਹ
Ajit ਵੈਬ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਕਾਫੀ ਦੁਵਿਧਾ ਬਣੀ ਹੋਈ ਹੈ ਰਿਹਾ। ਪਿਛਲੇ ਦਿਨੀ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਅਹੁਦਿਆਂ ਤੋਂ ਹਟਾਇਆ ਗਿਆ, ਉਸ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਜੀ। ਸਹੌਲੀ ਜੀ, ਪਹਿਲਾਂ ਤਾਂ Ajit ਵੈਬ ਤੇ ਤੁਹਾਡਾ ਸਵਾਗਤ ਹੈ।
ਸਤਿਕਾਰਯੋਗ ਸਰਦਾਰ ਜਗਨਾਰ ਸਿੰਘ ਜੀ, ਜਿਹੜੇ ਕਿ ਵੈਬ ਚੈਨਲ Ajit ਦਾ ਲੈ ਕੇ ਆਏ ਨੇ, ਉਹਨਾਂ ਨੂੰ ਮੈਂ ਮੇਰੇ ਦਫ਼ਤਰ ਆਉਣ ਤੇ ਜੀ ਆਇਆਂ ਕਹਿੰਦਾ।
ਸਹੌਲੀ ਸਾਹਿਬ, ਸਿੱਖ ਕੌਮ ਕਾਫੀ ਦੁਵਿਧਾ ਦੇ ਵਿੱਚ ਹੈ ਅਕਾਲ ਤਖਤ ਦੇ ਜਥੇਦਾਰਾਂ ਨੂੰ ਹਟਾਉਣ ਨੂੰ ਲੈ ਕੇ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਲੰਮੇ ਅਰਸੇ ਤੋਂ ਪੰਥਕ ਜਥੇਬੰਦੀਆਂ ਇਹੀ ਲੜਾਈ ਲੜਦੀਆਂ ਆਈਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ, ਸ਼੍ਰੋਮਣੀ ਅਕਾਲੀ ਦਲ ਲਈ ਪੰਥ ਨੇ ਬਹੁਤ ਵੱਡੀਆਂ ਸਾਡੀਆਂ ਮਾਵਾਂ ਭੈਣਾਂ ਨੇ ਦੁੱਧ ਚੁੰਘਦੇ ਬੱਚੇ ਨਾਲ ਲੈ ਕੇ ਕੁਰਬਾਨੀਆਂ ਕੀਤੀਆਂ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਜਿਹੜਿਆਂ ਤੇ ਅਸੀਂ ਦੋਸ਼ ਲਾਉਂਦੇ ਹਾਂ, ਹੁਣ ਦੋਸ਼ ਨਹੀਂ, ਉਹ ਸੱਚ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਵਿਧੀ ਵਿਧਾਨ ਸਾਰਾ ਸਿਸਟਮ ਆਪਣੇ ਮੁਤਾਬਕ ਚਲਾ ਲਿਆ ਕਿ ਜੇ ਵਨ ਨਕਾਤੀ ਇੱਕ ਨਕਾਤੀ ਪ੍ਰੋਗਰਾਮ ਹੈ ਸ਼ੁਰੂ, ਕਿਸੇ ਨੂੰ ਬਣਾ ਲਓ, ਕਿਸੇ ਨੂੰ ਹਟਾ ਲਓ, ਚਾਹੇ ਉਹੀ ਉਹਨਾਂ ਨੇ ਸਿਸਟਮ ਚੱਕ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਿਆਂਦਾ ਕਿ ਲੰਮੇ ਅਰਸੇ ਤੋਂ ਅਸੀਂ ਕਹਿੰਦੇ ਆ ਰਹੇ ਹਾਂ, ਜਨਤਕ ਹੋ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਿਫਾਫਾ ਬਣ ਕੇ ਆਉਂਦਾ, ਲਿਫਾਫਾ ਬੰਦ ਕਰਕੇ ਭੇਜ ਦਿੰਦਾ ਸ਼੍ਰੋਮਣੀ ਕਮੇਟੀ 'ਚ, ਤੇ ਉਹ ਇਹਨਾਂ ਦਾ ਚਹੇਤਾ ਖੋਲ੍ਹ ਕੇ ਜਿਹੜੇ ਜਿਹਦਾ ਨਾਂ ਐਲਾਨ ਕਰ ਦਿੰਦਾ ਉਹਨੂੰ ਇਹ ਮੰਨ ਲੈਂਦੇ, ਚਾਹੇ ਉਹ 'ਚ ਜਥੇਦਾਰ ਕਿਰਪਾਲ ਸਿੰਘ ਬਡੂੰਗਰ ਆਇਆ, ਚਾਹੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਾਂ ਪਿੱਛੋਂ ਜਾ ਕੇ, ਪਹਿਲਾਂ ਨਹੀਂ ਸੀ ਇਹ ਗੱਲ।
ਉਹ ਤੋਂ ਬਾਅਦ ਆ ਕੇ ਚਾਹੇ ਮੱਕੜ ਸਾਹਿਬ ਆਏ, ਜਿਹੜੇ ਅੱਜ ਸਾਡੇ 'ਚ ਨਹੀਂ, ਨਾ ਟੌਹੜਾ ਸਾਹਿਬ ਨੇ ਸਾਡੇ 'ਚ ਅੱਜ, ਚਾਹੇ ਗੋਬਿੰਦ ਲੌਂਗੋਵਾਲ ਆਇਆ, ਬੀਬੀ ਜਗੀਰ ਕੌਰ, ਈਵਨ ਕਿ ਜਿਹੜਾ ਵੀ ਬਣਦਾ ਰਿਹਾ, ਜਥੇਦਾਰ ਧਾਮੀ ਵੀ ਉਸੇ ਲਿਫਾਫੇ 'ਚੋਂ ਆਇਆ। ਅਸੀਂ ਉਦੋਂ ਤੋਂ ਹੀ ਵਿਰੋਧ ਕਰਦੇ ਆ ਰਹੇ ਹਾਂ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਇੱਥੇ ਹੀ ਰੁਕ ਜਾਂਦੇ। ਫੇਰ ਜਦ ਦੂਜੇ ਬੰਨੇ ਇਹਨਾਂ ਤੋਂ ਵੱਖ ਹੋਇਆ ਗਿਆ, ਜਿਨ੍ਹਾਂ ਨੂੰ ਸੁਧਾਰ ਵਾਲੇ ਕਹਿੰਦੇ ਨੇ, ਉਹਨਾਂ ਨੇ ਜਦ ਇਹਨਾਂ ਦੇ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕਰਤੀਆਂ, ਸਾਨੂੰ ਤਾਂ ਮੰਨੇ ਹੀ ਨਹੀਂ ਨਾ ਕਿਸੇ ਤਖਤ ਨੇ। ਉਹ ਉਹਨਾਂ ਦੇ ਆਧਾਰ 'ਤੇ ਉਹਨਾਂ ਨੂੰ ਬੁਲਾਇਆ ਗਿਆ। ਬੁਲਾ ਕੇ ਜਦ ਪੁੱਛ ਗਿੱਛ ਕਰਨ ਲੱਗੇ, ਉਹਨਾਂ ਨੇ ਕਿਹਾ ਵੀ ਆਓ, ਤਰੀਕ ਦੇਤੀ, ਤਰੀਕ ਦਿੱਤੀ। ਉੱਥੇ ਸੁਖਬੀਰ ਬਾਦਲ ਤੇ ਦੂਜੇ ਸੁਧਾਰ ਵਾਲੇ ਵੀ ਸਾਰੇ ਸਾਹਮਣੇ ਖੜ੍ਹੇ ਨੇ ਅਕਾਲ ਤਖਤ ਦੇ, ਤੇ ਉੱਥੋਂ ਸਿੰਘ ਸਾਹਿਬ ਉਹਨਾਂ ਦੇ ਬਣਾਏ ਹੋਏ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ, ਦੋ ਉਹਨਾਂ ਨਾਲ ਬਹਿੰਦੇ ਹੁੰਦੇ ਨੇ ਉੱਥੇ ਦੇ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਤੇ ਗ੍ਰੰਥੀ, ਪੰਜ ਹੁੰਦੇ ਨੇ ਨਾ, ਪੰਜ ਪਿਆਰੇ ਬਣ ਕੇ। ਉਹਨਾਂ ਨੇ ਜਿਸ ਦਿਨ ਇਹਨਾਂ ਨੂੰ ਕਿਹਾ ਕਿ ਸਾਰੀ ਦੁਨੀਆ ਨੇ ਸੁਣਿਆ, ਜਿੱਥੇ ਵੀ ਜਿੱਥੇ ਵੀ ਸਿੱਖ ਬੈਠੇ ਨੇ, ਕਿ ਸੁਖਬੀਰ ਨੇ ਖੜਾ ਹੋ ਗਿਆ, ਦੂਜੇ ਬੰਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਸਟੇਜ ਚਲਾਈ। ਉਹਨਾਂ ਨੇ ਕਿਹਾ ਵੀ ਆਹ ਗੁਨਾਹ ਹੋਏ, ਜੇ ਮੈਂ ਗੁਨਾਹ ਗਿਣਾਵਾਂ ਲੰਬੀ ਜਾਊ, ਕਿ ਇਹ ਗੁਨਾਹ ਹੋਏ। ਸੁਖਬੀਰ ਲੱਗਿਆ ਪਹਿਲਾਂ ਉਲਟਾ ਸਿੱਧਾ ਜਵਾਬ ਕਰਨ, ਉਹ ਕਹਿੰਦੇ ਨਹੀਂ, ਹਾਂ ਨਾ 'ਚ ਜਵਾਬ ਦੇਣਾ ਵੀ ਇਹ ਅਕਾਲ ਤਖਤ ਦੇ ਮੂਹਰੇ ਖੜ੍ਹੇ ਹੋ ਤੁਸੀਂ, ਮੁਲਜ਼ਮ ਬਣ ਕੇ ਖੜ੍ਹੇ ਹੋ। ਉਹਨੇ ਫੇਰ ਹਾਂ ਨਾ 'ਚ ਜਵਾਬ ਦਿੱਤਾ, ਐ ਝੋਲੀ ਅੱਡ ਲਈ ਕਿ ਸਾਰਾ ਕੁਛ ਹੋਇਆ, ਚਾਹੇ ਸੈਣੀ ਵਾਲਾ ਕਾਂਡ ਹੋਇਆ, ਚਾਹੇ ਬੇਅਦਬੀਆਂ ਦਾ ਹੋਇਆ, ਚਾਹੇ ਮਾਫੀ ਹੋਈ ਝੂਠੇ ਸੌਦੇ ਵਾਲੇ ਨੂੰ, ਸਭ ਕੁਛ ਪ੍ਰਵਾਨ ਕਰ ਗਿਆ। ਪ੍ਰਵਾਨ ਕਰਨ ਤੋਂ ਬਾਅਦ ਇੱਥੇ ਹੀ ਗੱਲ ਰੁਕੀ ਨਹੀਂ। ਉਦੋਂ ਹੀ ਅਸੀਂ, ਮੈਂ ਕੁਦਰਤ ਤੋਂ ਕਿਸੇ ਡਿਬੇਟ ਸੀ, ਉਦੋਂ ਹੀ ਸਾਡੀਆਂ ਜਥੇਬੰਦੀਆਂ ਨੇ ਕਹਿਣਾ ਸੁਣੀ ਕਰਤਾ ਵੀ ਸਿੰਘ ਸਾਹਿਬ ਜੀ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਗੋਲ ਬਿਸਤਰਾ ਹੋ ਗਿਆ ਤੁਹਾਡਾ, ਪਾ ਲਓ ਰੱਸੀਆਂ, ਹੁਣ ਬਾਦਲ ਕੇ ਤੁਹਾਨੂੰ ਨਹੀਂ ਰੱਖਣਗੇ।
ਸਹੌਲੀ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਇਹ ਲਿਫਾਫੇ ਚੋਂ ਨਿਕਲਦੇ ਰਹਿਣੇ, ਚਾਹੇ ਉਹ ਜਥੇਦਾਰ ਨੇ ਚਾਹੇ ਪ੍ਰਧਾਨ ਹੈ। ਪ੍ਰਧਾਨ ਧਾਮੀ ਵੀ ਅਸਤੀਫਾ ਦੇ ਗਿਆ ਤੇ ਜਥੇਦਾਰਾਂ ਨੂੰ ਵੀ ਤੋਰਤਾ। ਜਦੋਂ ਇਹਨਾਂ ਨੇ ਰੱਖੇ ਹੋਏ ਤੇ ਇਹਨਾਂ ਨੇ ਤੋਰੇ ਕਿਉਂ ਫਿਰ ਇਹ?
ਜਦੋਂ ਕਿਸੇ ਨੂੰ ਬਣਾਉਂਦੇ ਨੇ, ਜਿਵੇਂ ਹੁਣ ਜਿਵੇਂ ਹੁਣ ਤੁਸੀਂ ਸਵਾਲ ਕਰੋਗੇ ਜਿਹੜਾ ਹੁਣ ਮੌਜੂਦਾ ਵੀ ਬਣਿਆ, ਜੇ ਦੋ ਵੱਜ ਕੇ ਪਚਵੰਜਾ ਚੁਰੰਜਾ ਮਿੰਟ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ, ਅੱਜ ਮੀਡੀਆ 'ਚ ਤੁਸੀਂ ਵੀ ਦੇਖ ਰਹੇ ਹੋ, ਮੈਂ ਵੀ, ਕੋਈ ਵਿਧੀ ਵਿਧਾਨ ਨਹੀਂ, ਕੋਈ ਪਰੰਪਰਾ ਨਹੀਂ ਅੱਜ ਤੱਕ, ਚਾਹੇ ਗਿਆਨੀ ਹਰਪ੍ਰੀਤ ਸਿੰਘ ਬਣਿਆ, ਚਾਹੇ ਗੁਰਬਚਨ ਸਿੰਘ ਬਣਿਆ, ਚਾਹੇ ਪਹਿਲਾਂ ਭਾਈ ਰਣਜੀਤ ਸਿੰਘ ਹੋਣੀ ਬਣੇ, ਸਮੁੱਚੀ ਕੌਮ ਨੂੰ ਪਤਾ ਲੱਗਦਾ ਸੀ ਵੀ ਆਹ ਤਰੀਕ ਨੂੰ ਤਾਜਪੋਸ਼ੀ ਹੈ ਸਿੰਘ ਸਾਹਿਬਾਨਾਂ ਦੀ। ਜੇ ਅਕਾਲ ਤਖਤ ਦਾ ਬਣਾਉਣਾ ਅਕਾਲ ਤਖਤ ਤੇ, ਜੇ ਦਮਦਮਾ ਸਾਹਿਬ ਦਾ ਹੋਣਾ ਦਮਦਮਾ ਸਾਹਿਬ ਤੇ, ਜੇ ਕੇਸਗੜ੍ਹ ਸਾਹਿਬ ਦਾ ਹੋਣਾ ਕੇਸਗੜ੍ਹ ਸਾਹਿਬ ਤੇ। ਸਾਰੀਆਂ ਜਿੰਨੀਆਂ ਪੰਥਕ ਜਥੇਬੰਦੀਆਂ ਨੇ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ, ਉਦਾਸੀ, ਕਾਰ ਸੇਵਾ ਵਾਲੇ ਬਾਬੇ, ਸਾਰਿਆਂ ਨੂੰ ਬੁਲਾਇਆ ਜਾਂਦਾ ਤੇ ਬੁਲਾ ਕੇ ਉਹ ਦਸਤਾਰਾਂ ਲੈ ਕੇ ਆਉਂਦੇ, ਉੱਥੋਂ ਸਿੰਘ ਸਾਹਿਬ ਦਾ ਨਾਂ ਅਨਾਉਂਸ ਕਰਦੇ, ਉਹ ਉੱਠਦੇ, ਉਹਨਾਂ ਨੂੰ ਸਾਰੇ ਸਤਿਕਾਰ ਦਿੰਦੇ, ਫਿਰ ਪਹਿਲੇ ਨੂੰ ਦਿੰਦੇ, ਦੂਜੇ ਨੂੰ, ਜਿੰਨੇ ਬਣਾਏ ਜਾਂਦੇ ਉਹਨਾਂ ਨੂੰ ਉੱਥੋਂ ਵਿਧੀ ਵਿਧਾਨ ਮੁਤਾਬਕ। ਆਹ ਕੀ ਹੋਇਆ ਜੀ? ਜੇ ਜਦੋਂ ਸਾਡੀਆਂ ਸੰਪਰਦਾਵਾਂ ਨੂੰ ਪਤਾ ਲੱਗਿਆ, ਨਿਹੰਗ ਦੀਆਂ ਜਥੇਬੰਦੀਆਂ ਨੂੰ ਪਤਾ ਲੱਗਿਆ, ਗਿਆਨੀ ਬਲ ਬਲਬੀਰ ਸਿੰਘ ਉਹਨਾਂ ਨੂੰ ਬੁੱਢਾ ਦਲ ਛਿਆਨਵੇਂ ਕਰੋੜੀ, ਜਿਹੜਾ ਕਿ ਸੰਤ ਬਾਬਾ ਸੰਤਾ ਸਿੰਘ ਤੋਂ ਬਾਅਦ ਬਣੇ ਨੇ, ਉਹਨਾਂ ਨੂੰ ਜਦ ਪਤਾ ਲੱਗਿਆ ਉਹਨਾਂ ਨੇ ਲਲਕਾਰਾ ਮਾਰਤਾ। ਉਹਨਾਂ ਨੇ ਕਹਿਤਾ ਵੀ ਅਸੀਂ ਪਰੰਪਰਾਵਾਂ ਦਾ ਘਾਣ ਨਹੀਂ ਹੋਣ ਦੇਵਾਂਗੇ, ਚਾਹੇ ਜੋ ਕੁਛ ਮਰਜ਼ੀ ਹੋਵੇ, ਅਸੀਂ ਇਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਉਹਦੇ 'ਚ ਕੀ ਹੋਇਆ ਜੀ? ਚੋਰ ਮੋਰੀਓ ਕੀ ਕੌਣ ਪਿੱਛੇ ਪਿਆ ਜੀ? ਜੇ ਚੋਰ ਮੋਰੀਓ ਤੁਸੀਂ ਚੱਲਦੇ ਹੋ, ਜਾ ਕੇ ਤੁਹਾਨੂੰ ਕੁਲਦੀਪ ਸਿੰਘ ਗੜਗੱਜ, ਪਰ ਹੁਣ ਜਾ ਕੇ ਪਤਾ ਨਹੀਂ ਕਿਹੜੀ ਸਾਬਣ ਨਾਲ ਪਰਮਜੀਤ ਸਰ ਨੇ ਉਹਨਾਂ ਨੇ ਤੇ ਇੱਕ ਚੀਮਾ ਇਹਨਾਂ ਦਾ ਸਾਬਕਾ ਮੰਤਰੀ, ਇਹਨਾਂ ਪੰਜ ਸੱਤ ਦਾ ਹੀ ਟੋਲਾ ਇਹ ਜਿਹੜੇ ਸੁਖਬੀਰ ਨੂੰ ਸਿਸਟਮ 'ਚੋਂ ਬਾਰ-ਬਾਰ ਕੱਢੀ ਜਾ ਰਹੇ ਨੇ, ਜਿਹੜੇ ਹੇਠਾਂ ਨਹੀਂ ਆਉਣ ਦੇ ਰਹੇ ਇਹ ਪਰਿਵਾਰ ਨੂੰ। ਇਹ
ਨਹੀਂ, ਪਰ ਸੁਖਬੀਰ ਬਾਦਲ ਤਾਂ ਬਿਲਕੁਲ ਇਸ ਮਾਮਲੇ ਤੇ ਦੇਖੋ ਚੁੱਪ ਨੇ ਪਿਛਲੇ ਦੋ ਮਹੀਨੇ ਤੋਂ ਤਿੰਨ ਮਹੀਨੇ ਤੋਂ ਬਿਲਕੁਲ। ਉਹ ਤਾਂ ਜਿੱਦਾਂ ਦੀ ਉਹਨਾਂ ਨੇ ਅਕਾਲ ਤਖਤ ਸਾਹਿਬ ਨੇ ਉਹਨੂੰ ਸਜ਼ਾ ਸੁਣਾਈ ਹੈ ਧਾਰਮਿਕ, ਉਦੋਂ ਬਾਅਦ ਉਹ ਤਾਂ ਕੋਈ ਬਿਆਨ ਹੀ ਨਹੀਂ ਦੇ ਰਹੇ।
ਜਗਨਾਰ ਜੀ, ਭਗਵੰਤ ਮਾਨ ਵੀ ਚੁੱਪੇ ਹੁੰਦਾ, Punjab ਦਾ ਮੁੱਖ ਮੰਤਰੀ ਹੈ, ਪਰ ਚਲਾਉਂਦਾ ਕੇਜਰੀਵਾਲ ਹੈ। ਇਵੇਂ ਜਿਵੇਂ ਜਿਹੜਾ ਪਹਿਲਾਂ ਕਾਂਗਰਸ ਨੂੰ ਆਪਾਂ ਨੂੰ ਮੁੱਖ ਮੰਤਰੀ ਕੈਪਟਨ ਅਮਰਿੰਦਰ ਦਿਖਦਾ ਹੁੰਦਾ, ਚੰਨੀ ਦਿਖਦਾ ਹੁੰਦਾ, ਚਲਾਉਂਦੇ ਤਾਂ ਦਿੱਲੀ ਵਾਲੇ ਰਾਹੁਲ ਹੋਣੀ ਉੱਤੇ ਨਾ। ਇਸੇ ਤਰ੍ਹਾਂ ਇਹ ਚੁੱਪ ਨਹੀਂ, ਉੱਥੇ ਬੈਠੇ ਫੇਰ ਬਲਵਿੰਦਰ ਭੂੰਦੜ, ਕੱਲ੍ਹ ਦੀਆਂ ਕੱਢੋ ਖਬਰਾਂ ਜਿਹੜੀਆਂ ਤੁਹਾਡੇ ਮੀਡੀਆ ਨੇ ਦਿਖਾਈਆਂ ਨੇ, ਬਲਵਿੰਦਰ ਭੂੰਦੜ ਨੇ ਸਾਰਾ ਟੋਲਾ ਸੁਖਬੀਰ ਦੀ ਕੋਠੀ ਮੀਟਿੰਗ ਕਰਕੇ ਇਹ ਸਾਰਾ ਤਾਣਾ ਬਾਣਾ ਬੁਣ ਰਿਹਾ, ਇਹ ਸਾਰਾ ਤਾਣਾ ਬਾਣਾ ਬੁਣ ਕੇ ਤਾਂ ਕਰਿਆ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜਾ ਕੁਲਦੀਪ ਸਿੰਘ ਵੀ ਬਣਿਆ ਵੀ ਕੁਲਦੀਪ ਸਿੰਘ ਤੂੰ ਬਣ ਜਾ, ਬਣ ਗਿਆ ਨਾ, ਰਾਤ ਨੂੰ ਬਣ ਗਿਆ, ਜੋ ਹੋ ਗਿਆ ਇਹਨਾਂ ਨੇ ਕਰ ਲਿਆ, ਪਰ ਹੁਣ ਇੱਕ ਕੈਬਨ ਲੈ ਲਓ, ਬੁਲਟ ਪ੍ਰੂਫ ਕੈਬਨ ਹੋਵੇ, ਜਿਵੇਂ ਭਗਵੰਤ ਮਾਨ ਨੇ ਜਲੰਧਰ ਕੈਬਨ 'ਚ ਪ੍ਰਚਾਰ ਆਪਣਾ ਇੱਕ ਸਮਾਗਮ ਸੀ, ਸ਼ਾਇਦ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ, ਮੇਰੇ ਯਾਦ ਨਹੀਂ ਪੂਰਾ, ਉਹ ਕੈਬਨ 'ਚ ਖੜ੍ਹ ਕੇ ਉਹਨੇ ਸੰਬੋਧਨ ਕੀਤਾ ਸੀ। ਇਸੇ ਤਰ੍ਹਾਂ ਤੁਸੀਂ ਹੁਣ ਲੋਕਾਂ 'ਚ ਤਾਂ ਜਾਣ ਜੋਗੇ ਨਹੀਂ, ਤੁਹਾਡੇ ਨਾਲ ਕੋਈ ਪੰਥਕ ਸੰਪ ਸੰਪਰਦਾਵਾਂ ਨਹੀਂ, ਜਥੇਬੰਦੀਆਂ ਨਹੀਂ, ਕੋਈ ਹੋਰ ਨਹੀਂ, ਤੁਸੀਂ ਬਣੇ ਐਸੇ ਢੰਗ ਨਾਲ ਗਏ ਹੋ। ਇਸ ਲਈ ਉਹ ਕੈਬਨ 'ਚ ਜਿਵੇਂ ਸੁਖਬੀਰ ਹੋਣੀ ਬੁਲਟ ਪ੍ਰੂਫ ਗੱਡੀਆਂ 'ਚ ਰਹਿੰਦੇ ਨੇ, ਤੁਸੀਂ ਵੀ ਰਹੀ ਜਾਓ, ਕਹਾਈ ਜਾਓ ਆਪਣੇ ਆਪ ਨੂੰ ਜਥੇਦਾਰ।
ਜਥੇਦਾਰ ਤਾਂ ਅੱਜ ਰਾਤ ਨੂੰ ਹੋ ਗਿਆ ਜੀ। ਪਰਸੋਂ ਇਹਨਾਂ ਦੇ ਸਕੇ ਜਿਹੜੇ ਮੰਤਰੀ ਰਹੇ ਨੇ ਅਕਾਲੀ ਦਲ ਦੇ ਵਿੱਚ, ਮਜੀਠੀਆ ਸਾਹਿਬ ਵੀ ਮਤਲਬ ਆਪਣਾ ਬਿਆਨ ਦੇ ਗਏ।
ਇਹ ਇਹ ਮਜੀਠੀਏ ਨੇ ਬਿਆਨ ਤਾਂ ਦਿੱਤਾ, ਇਹ ਤੁਹਾਡੇ 'ਚ ਜਨਤਕ ਗੱਲ ਆ ਜੂਗੀ। ਕਹਿੰਦੇ ਜੀ ਗਿਆਨੀ ਸੁਲਤਾਨ ਸਿੰਘ ਕਿਉਂ ਹਟਾਤਾ? ਉਹ ਤਾਂ ਕਹਿੰਦੇ ਚੁੱਪੇ ਕਰਦਾ ਸੀ ਨਾਲ ਬਹਿ ਕੇ। ਇਹਨਾਂ ਨੂੰ ਇਹ ਨਹੀਂ ਕਮਲਿਆਂ ਨੂੰ ਪਤਾ ਵੀ ਜੇ ਕਿਤੇ ਕੋਈ ਕੰਮ ਹੁੰਦਾ ਹੋਵੇ, ਚੁੱਪ ਵਿੱਚ ਬਰਾਬਰ ਬੈਠਣ 'ਚ ਚੁੱਪ ਵਾਲਾ ਵੀ ਬਰਾਬਰ ਦੋਸ਼ੀ ਦਾ ਹੋ ਜਾਂਦਾ ਹੁੰਦਾ। ਇਸ ਕਰਕੇ ਸੁਲਤਾਨ ਸਿੰਘ ਨੂੰ ਕਿਵੇਂ ਰੱਖ ਲੈਂਦੇ ਹੋ? ਉਹ ਕਹਿੰਦੇ ਸੁਲਤਾਨ ਸਿੰਘ ਤੇਰੇ ਵੀ ਤਾਂ ਸਾਈਨ ਹੋਏ ਨੇ, ਜਾਂ ਸੁਖਬੀਰ ਨੂੰ ਸਜ਼ਾ ਸੁਣਾਈ ਹੈ, ਦੂਏ ਟੋਲੇ ਨੂੰ ਸਜ਼ਾ ਸੁਣਾਈ ਹੈ, ਇਹ ਸਾਈਨਾਂ ਨੇ ਪੱਟੇ ਨੇ। ਇਹ ਉਹ ਬਿਕਰਮ ਨੇ ਉਹਨੂੰ ਇਸ਼ੂ ਬਣਾ ਲਿਆ। ਨਹੀਂ ਬਿਕਰਮ ਹਰਪ੍ਰੀਤ ਸਿੰਘ ਮੌਕੇ ਨਹੀਂ ਬੋਲਿਆ, ਜੇ ਅੱਜ ਵੀ ਰਘਵੀਰ ਸਿੰਘ ਨੂੰ ਹਟਾਉਂਦੇ ਨਹੀਂ ਬੋਲਣਾ ਸੀ। ਇਹ ਸਾਰਾ ਤਾਣਾ ਬਾਣਾ ਬੁਣਨ ਦੇ ਲਈ ਇਹ ਸਾਰਾ ਟੋਲਾ ਸਮੇਤ ਬਲਟੋਹੇ ਦੇ ਇਹ ਸਾਰਾ ਗੈਂਗ ਸੁਖਬੀਰ ਤੇ ਦਬਾਅ ਪਾ ਰਿਹਾ ਸੀ, ਉਹ ਦਬਾਅ ਦਾ ਰਿਜ਼ਲਟ ਹੈ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਕੰਡੇ ਬੇਅਦਬੀਆਂ ਨਾਲੋਂ ਵੀ ਵੱਡੇ ਚੁਗਲੇ ਬੀਜਲੇ ਇਹਨਾਂ ਨੇ, ਜਿਹੜੇ ਇਹਨਾਂ ਦੇ ਲੱਗੇ ਲੱਗਣਗੇ ਚੁਗੇ ਨਹੀਂ ਜਾਣੇ।
ਸਹੌਲੀ ਸਾਹਿਬ ਅੱਜ ਵਿਰੋਧੀਆਂ ਤੇ ਤੰਜ ਕੱਸ ਰਹੇ ਨੇ ਜਿੰਨੇ ਵੀ ਅਕਾਲੀ ਦਲ ਦੇ ਵਿਰੋਧੀ ਨੇ, ਸੁੱਚਾ ਸਿੰਘ ਲੰਗਾਹ ਜੀ, ਤੁਸੀਂ ਉਹਦੇ ਬਿਆਨ ਨੂੰ ਕਿਵੇਂ ਦੇਖ ਰਹੇ ਹੋ?
ਜਿਹੜੇ ਬੰਦੇ ਨੂੰ ਐ ਨਹੀਂ ਪਤਾ ਵੀ ਅਸੀਂ ਧੀਆਂ ਪੁੱਤਾਂ ਵਾਲੇ ਦੋਹਤਿਆਂ ਵਾਲੇ ਹੋ ਕੇ ਸਾਨੂੰ ਸਮਾਜ 'ਚ ਕਿਵੇਂ ਰਹਿਣਾ ਚਾਹੀਦਾ ਹੈ, ਸਾਡਾ ਚਿਹਰਾ ਮੋਹਰਾ ਦੇਖ ਕੇ, ਦਸਤਾਰਾਂ ਦੇਖ ਕੇ ਗੁਰੂ ਦੀ ਫਤਿਹ ਬਣਾਉਂਦੇ ਲੋਕ, ਪਰ ਜਿਹੜਾ ਸਾਡਾ ਸਿਸਟਮ ਹੈ, ਇਸ ਲਈ ਮੈਨੂੰ ਮਾਫ ਕਰੋ, ਇਹੋ ਜਿਹੇ ਲੋਕਾਂ ਦਾ ਮੇਰੀ ਜ਼ਬਾਨ ਤੋਂ ਨਾਂ ਨਹੀਂ ਚੱਲ ਸਕਦਾ, ਮੈਂ ਨਹੀਂ ਚਲਾਉਣਾ।
ਸਹੌਲੀ ਸਾਹਿਬ, ਆਖਰੀ ਸਵਾਲ ਹੈ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਦਾ ਜਿਹੜਾ ਮਤਲਬ ਜਿਵੇਂ ਹੁਣ ਦੁਵਿਧਾ ਵਿੱਚ ਪਈ ਹੋਈ ਹੈ, ਇਹਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਕਲਗੀਆਂ ਵਾਲੇ ਦਾ ਪੰਥ ਹੈ। ਕੋਈ ਕੋਈ ਲਿਖਦਾ ਵੀ ਬਵੰਜਾ ਨੇ, ਬਵੰਜਾ ਪਰਿਵਾਰ ਦੇ ਜੀ ਸ਼ਹਾਦਤ ਦੇ ਕੇ ਤਾਂ ਇਹ ਖੜਾ ਕਰਿਆ। ਕੋਈ ਕਹਿ ਰਿਹਾ ਬਾਹਠ, ਇਹ ਲਿਖਾਰੀਆਂ ਤੇ ਡਿਪੈਂਡ ਕਰਦਾ ਉਹਦਾ ਪੰਥ ਹੈ। ਕਿਉਂ ਹੌਸਲਾ ਹਾਰਦੇ ਹੋ? ਪਹਿਲਾਂ ਜਿਹੜੇ ਇਹਨਾਂ ਦੇ ਚੇਲਿਆਂ ਨੇ, ਇਹਨਾਂ ਦੇ ਚਹੇਤਿਆਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਿਆ ਸੀ, ਉਹ ਅਸੀਂ ਨਮਸਕਾਰ ਕਰਕੇ ਉੱਥੇ ਫੇਰ ਸਿਸਟਮ 'ਚ ਉਹਨੂੰ ਰੋਲਣ ਵਾਲੇ ਔਰ ਉਹਨਾਂ ਦੀ ਮਦਦ ਕਰਨ ਵਾਲੇ ਮਦਦ ਕਰਨ ਵਾਲੇ ਰਾਜਨੀਤਿਕ ਤੌਰ ਤੇ ਖੁੱਡਿਆਂ 'ਚ ਵਾੜਤੇ ਆ ਭਾਈਚਾਰੇ ਨੇ, ਅਸੀਂ ਇਕੱਲਿਆਂ ਨੇ ਨਹੀਂ। ਦੂਜੇ ਬੰਨੇ ਜਿਹਨੇ ਕਰਤੂਤ ਕਰਾਈ ਸੀ ਉਹ ਹੁਣ ਸਨਾਰੀਆ ਜੇਲ੍ਹ ਦੀਆਂ ਰੋਟੀਆਂ ਖਾ ਰਿਹਾ ਨੂਨ ਵਾਲੀਆਂ। ਇਹ ਐਸੇ ਤਰ੍ਹਾਂ ਹੈ, ਤੁਸੀਂ ਦੇਖੋ ਤਾਂ ਸਹੀ, ਸਮਾਂ ਦੇਖੋ, ਉਹਦਾ ਪੰਥ ਉਹਦਾ ਗ੍ਰੰਥ ਬੁਲੰਦੀਆਂ 'ਚ ਜਾਊਗਾ। ਜਿਹੜੇ ਜਿਹੜਿਆਂ ਨੇ ਵੀ ਕਾਰਨਾਮੇ ਕੀਤੇ ਨੇ, ਇਹਨਾਂ 'ਚ ਵੀ ਜਿੰਨਾ ਵੀ ਆਲੇ ਦੁਆਲੇ ਟੋਲਾ ਜੋ ਮੂੰਹ 'ਚ ਆਉਂਦਾ ਬੋਲੀ ਜਾ ਰਿਹਾ, ਕਿਸੇ ਨੂੰ ਵਿਧੀ ਵਿਧਾਨ ਨਹੀਂ ਪਤਾ, ਪਰੰਪਰਾਵਾਂ ਨਹੀਂ ਪਤਾ, ਇਹ ਕੋਈ ਨਹੀਂ ਬਖਸ਼ਿਆ ਜਾਊਗਾ। ਸਾਰੇ ਤੁਹਾਡੇ ਸਾਹਮਣੇ ਆਏ ਦਿਖਾ ਦਾਂਗੇ ਤੁਰਦੇ।
ਇਹ ਸਨ ਪਰਮਜੀਤ ਸਿੰਘ ਸਹੌਲੀ, ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ, ਜਿਨ੍ਹਾਂ ਨੇ ਮੌਜੂਦਾ ਸਿੱਖੀ ਹਾਲਾਤਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਨਾਭਾ ਤੋਂ ਜਗਨਾਰ ਸਿੰਘ ਦੁਲੱਦੀ, Ajit ਵੈਬ ਲਈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਚਾਹੇ ਸੈਣੀ ਵਾਲਾ ਕਾਂਡ ਹੋਇਆ, ਚਾਹੇ ਬੇਅਦਬੀਆਂ ਦਾ ਹੋਇਆ, ਚਾਹੇ ਮਾਫੀ ਹੋਈ ਝੂਠੇ ਸੌਦੇ ਵਾਲੇ ਨੂੰ, ਸਭ ਕੁਝ ਪ੍ਰਵਾਨ ਕਰ ਗਿਆ। ਪ੍ਰਵਾਨ ਕਰਨ ਤੋਂ ਬਾਅਦ ਇੱਥੇ ਗੱਲ ਰੁਕੀ ਨਹੀਂ, ਉਦੋਂ ਹੀ ਸਾਡੀਆਂ ਜਥੇਬੰਦੀਆਂ ਨੇ ਕਹਿਣਾ ਸੁਣੀ ਕਰਤਾ ਵੀ ਸਿੰਘ ਸਾਹਿਬ ਜੀ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਗੋਲ ਬਿਸਤਰਾ ਹੋ ਗਿਆ ਤੁਹਾਡਾ, ਪਾ ਲਓ ਰੱਸੀਆਂ, ਹੁਣ ਬਾਦਲ ਕੇ ਤੁਹਾਨੂੰ ਨਹੀਂ ਰੱਖਣਗੇ। ਜਦੋਂ ਕਿਸੇ ਨੂੰ ਬਣਾਉਂਦੇ ਨੇ, ਜਿਵੇਂ ਹੁਣ ਜਿਵੇਂ ਹੁਣ ਤੁਸੀਂ ਸਵਾਲ ਕਰੋਗੇ ਜਿਹੜਾ ਹੁਣ ਮੌਜੂਦਾ ਵੀ ਬਣਿਆ, ਜੇ ਦੋ ਵੱਜ ਕੇ ਪਚਵੰਜਾ ਚੁਰੰਜਾ ਮਿੰਟ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ, ਅੱਜ ਮੀਡੀਆ 'ਚ ਤੁਸੀਂ ਵੀ ਦੇਖ ਰਹੇ ਹੋ, ਮੈਂ ਵੀ, ਕੋਈ ਵਿਧੀ ਵਿਧਾਨ ਨਹੀਂ, ਕੋਈ ਪਰੰਪਰਾ ਨਹੀਂ ਅੱਜ ਤੱਕ, ਚਾਹੇ ਗਿਆਨੀ ਹਰਪ੍ਰੀਤ ਸਿੰਘ ਬਣਿਆ, ਚਾਹੇ ਗੁਰਬਚਨ ਸਿੰਘ ਬਣਿਆ, ਚਾਹੇ ਪਹਿਲਾਂ ਭਾਈ ਰਣਜੀਤ ਸਿੰਘ ਹੋਣੀ ਬਣੇ, ਸਮੁੱਚੀ ਕੌਮ ਨੂੰ ਪਤਾ ਲੱਗਦਾ ਸੀ ਵੀ ਆਹ ਤਰੀਕ ਨੂੰ ਤਾਜਪੋਸ਼ੀ ਹੈ ਸਿੰਘ ਸਾਹਿਬਾਨਾਂ ਦੀ। ਜੇ ਜਦੋਂ ਸਾਡੀਆਂ ਸੰਪਰਦਾਵਾਂ ਨੂੰ ਪਤਾ ਲੱਗਿਆ, ਨਿਹੰਗ ਦੀਆਂ ਜਥੇਬੰਦੀਆਂ ਨੂੰ ਪਤਾ ਲੱਗਿਆ, ਗਿਆਨੀ ਬਲ ਬਲਬੀਰ ਸਿੰਘ ਉਹਨਾਂ ਨੂੰ ਬੁੱਢਾ ਦਲ ਛਿਆਨਵੇਂ ਕਰੋੜੀ, ਉਹਨਾਂ ਨੂੰ ਜਦ ਪਤਾ ਲੱਗਿਆ ਉਹਨਾਂ ਨੇ ਲਲਕਾਰਾ ਮਾਰਤਾ। ਉਹਨਾਂ ਨੇ ਕਹਿਤਾ ਵੀ ਅਸੀਂ ਪਰੰਪਰਾਵਾਂ ਦਾ ਘਾਣ ਨਹੀਂ ਹੋਣ ਦੇਵਾਂਗੇ, ਚਾਹੇ ਜੋ ਕੁਛ ਮਰਜ਼ੀ ਹੋਵੇ, ਅਸੀਂ ਇਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਪਰ ਹੁਣ ਜਾ ਕੇ ਪਤਾ ਨਹੀਂ ਕਿਹੜੀ ਸਾਬਣ ਨਾਲ ਪਰਮਜੀਤ ਸਰ ਨੇ ਉਹਨਾਂ ਨੇ ਤੇ ਇੱਕ ਚੀਮਾ ਇਹਨਾਂ ਦਾ ਸਾਬਕਾ ਮੰਤਰੀ, ਇਹਨਾਂ ਪੰਜ ਸੱਤ ਦਾ ਹੀ ਟੋਲਾ ਇਹ, ਜਿਹੜੇ ਸੁਖਬੀਰ ਨੂੰ ਸਿਸਟਮ 'ਚੋਂ ਬਾਰ-ਬਾਰ ਕੱਢੀ ਜਾ ਰਹੇ ਨੇ, ਜਿਹੜੇ ਹੇਠਾਂ ਨਹੀਂ ਆਉਣ ਦੇ ਰਹੇ ਇਹ ਪਰਿਵਾਰ ਨੂੰ। ਇਹ।
Ajit ਵੈਬ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਕਾਫੀ ਦੁਵਿਧਾ ਬਣੀ ਹੋਈ ਹੈ ਰਿਹਾ। ਪਿਛਲੇ ਦਿਨੀ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਅਹੁਦਿਆਂ ਤੋਂ ਹਟਾਇਆ ਗਿਆ, ਉਸ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਜੀ। ਸਹੌਲੀ ਜੀ, ਪਹਿਲਾਂ ਤਾਂ Ajit ਵੈਬ ਤੇ ਤੁਹਾਡਾ ਸਵਾਗਤ ਹੈ।
ਸਤਿਕਾਰਯੋਗ ਸਰਦਾਰ ਜਗਨਾਰ ਸਿੰਘ ਜੀ, ਜਿਹੜੇ ਕਿ ਵੈਬ ਚੈਨਲ Ajit ਦਾ ਲੈ ਕੇ ਆਏ ਨੇ, ਉਹਨਾਂ ਨੂੰ ਮੈਂ ਮੇਰੇ ਦਫ਼ਤਰ ਆਉਣ 'ਤੇ ਜੀ ਆਇਆਂ ਕਹਿੰਦਾ।
ਸਹੌਲੀ ਸਾਹਿਬ, ਸਿੱਖ ਕੌਮ ਕਾਫੀ ਦੁਵਿਧਾ ਦੇ ਵਿੱਚ ਹੈ ਅਕਾਲ ਤਖਤ ਦੇ ਜਥੇਦਾਰਾਂ ਨੂੰ ਹਟਾਉਣ ਨੂੰ ਲੈ ਕੇ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਲੰਮੇ ਅਰਸੇ ਤੋਂ ਪੰਥਕ ਜਥੇਬੰਦੀਆਂ ਇਹੀ ਲੜਾਈ ਲੜਦੀਆਂ ਆਈਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ, ਸ਼੍ਰੋਮਣੀ ਅਕਾਲੀ ਦਲ ਲਈ ਪੰਥ ਨੇ ਬਹੁਤ ਵੱਡੀਆਂ ਸਾਡੀਆਂ ਮਾਵਾਂ ਭੈਣਾਂ ਨੇ ਦੁੱਧ ਚੁੰਘਦੇ ਬੱਚੇ ਨਾਲ ਲੈ ਕੇ ਕੁਰਬਾਨੀਆਂ ਕੀਤੀਆਂ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਜਿਹੜਿਆਂ 'ਤੇ ਅਸੀਂ ਦੋਸ਼ ਲਾਉਂਦੇ ਹਾਂ, ਹੁਣ ਦੋਸ਼ ਨਹੀਂ, ਉਹ ਸੱਚ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਵਿਧੀ ਵਿਧਾਨ ਸਾਰਾ ਸਿਸਟਮ ਆਪਣੇ ਮੁਤਾਬਕ ਚਲਾ ਲਿਆ ਕਿ ਜੇ ਵਨ ਨਕਾਤੀ ਇੱਕ ਨਕਾਤੀ ਪ੍ਰੋਗਰਾਮ ਹੈ ਸ਼ੁਰੂ, ਕਿਸੇ ਨੂੰ ਬਣਾ ਲਓ, ਕਿਸੇ ਨੂੰ ਹਟਾ ਲਓ, ਚਾਹੇ ਉਹੀ ਉਹਨਾਂ ਨੇ ਸਿਸਟਮ ਚੱਕ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਿਆਂਦਾ ਕਿ ਲੰਮੇ ਅਰਸੇ ਤੋਂ ਅਸੀਂ ਕਹਿੰਦੇ ਆ ਰਹੇ ਹਾਂ, ਜਨਤਕ ਹੋ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਿਫਾਫਾ ਬਣ ਕੇ ਆਉਂਦਾ, ਲਿਫਾਫਾ ਬੰਦ ਕਰਕੇ ਭੇਜ ਦਿੰਦਾ ਸ਼੍ਰੋਮਣੀ ਕਮੇਟੀ 'ਚ, ਅਤੇ ਉਹ ਇਹਨਾਂ ਦਾ ਚਹੇਤਾ ਖੋਲ੍ਹ ਕੇ ਜਿਹੜੇ ਜਿਹਦਾ ਨਾਂ ਐਲਾਨ ਕਰ ਦਿੰਦਾ ਉਹਨੂੰ ਇਹ ਮੰਨ ਲੈਂਦੇ। ਚਾਹੇ ਉਹ 'ਚ ਜਥੇਦਾਰ ਕਿਰਪਾਲ ਸਿੰਘ ਬਡੂੰਗਰ ਆਇਆ, ਚਾਹੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਾਂ ਪਿੱਛੋਂ ਜਾ ਕੇ, ਪਹਿਲਾਂ ਨਹੀਂ ਸੀ ਇਹ ਗੱਲ, ਉਹ ਤੋਂ ਬਾਅਦ ਆ ਕੇ ਚਾਹੇ ਮੱਕੜ ਸਾਹਿਬ ਆਏ ਜਿਹੜੇ ਅੱਜ ਸਾਡੇ 'ਚ ਨਹੀਂ, ਨਾ ਟੌਹੜਾ ਸਾਹਿਬ ਨੇ ਸਾਡੇ 'ਚ ਅੱਜ, ਚਾਹੇ ਗੋਬਿੰਦ ਲੌਂਗੋਵਾਲ ਆਇਆ, ਬੀਬੀ ਜਗੀਰ ਕੌਰ, ਈਵਨ ਕਿ ਜਿਹੜਾ ਵੀ ਬਣਦਾ ਰਿਹਾ, ਜਥੇਦਾਰ ਧਾਮੀ ਵੀ ਉਸੇ ਲਿਫਾਫੇ 'ਚੋਂ ਆਇਆ। ਅਸੀਂ ਉਦੋਂ ਤੋਂ ਹੀ ਵਿਰੋਧ ਕਰਦੇ ਆ ਰਹੇ ਹਾਂ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਇੱਥੇ ਹੀ ਰੁਕ ਜਾਂਦੇ। ਫੇਰ ਜਦ ਦੂਜੇ ਬੰਨੇ ਇਹਨਾਂ ਤੋਂ ਵੱਖ ਹੋਇਆ ਗਿਆ, ਜਿਨ੍ਹਾਂ ਨੂੰ ਸੁਧਾਰ ਵਾਲੇ ਕਹਿੰਦੇ ਨੇ, ਉਹਨਾਂ ਨੇ ਜਦ ਇਹਨਾਂ ਦੇ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕਰਤੀਆਂ, ਸਾਨੂੰ ਤਾਂ ਮੰਨਿਆ ਹੀ ਨਹੀਂ ਨਾ ਕਿਸੇ ਤਖਤ ਨੇ। ਉਹ ਉਹਨਾਂ ਦੇ ਆਧਾਰ 'ਤੇ ਉਹਨਾਂ ਨੂੰ ਬੁਲਾਇਆ ਗਿਆ, ਬੁਲਾ ਕੇ ਜਦ ਪੁੱਛ ਗਿੱਛ ਕਰਨ ਲੱਗੇ, ਉਹਨਾਂ ਨੇ ਕਿਹਾ ਵੀ ਆਓ, ਤਰੀਕ ਦੇਤੀ, ਤਰੀਕ ਦਿੱਤੀ। ਉੱਥੇ ਸੁਖਬੀਰ ਬਾਦਲ ਤੇ ਦੂਜੇ ਸੁਧਾਰ ਵਾਲੇ ਵੀ ਸਾਰੇ ਸਾਹਮਣੇ ਖੜ੍ਹੇ ਨੇ ਅਕਾਲ ਤਖਤ ਦੇ, ਅਤੇ ਉੱਥੋਂ ਸਿੰਘ ਸਾਹਿਬ ਉਹਨਾਂ ਦੇ ਬਣਾਏ ਹੋਏ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ, ਦੋ ਉਹਨਾਂ ਨਾਲ ਬਹਿੰਦੇ ਹੁੰਦੇ ਨੇ ਉੱਥੇ ਦੇ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਤੇ ਗ੍ਰੰਥੀ, ਪੰਜ ਹੁੰਦੇ ਨੇ ਨਾ, ਪੰਜ ਪਿਆਰੇ ਬਣ ਕੇ। ਉਹਨਾਂ ਨੇ ਜਿਸ ਦਿਨ ਇਹਨਾਂ